ਮਾਨਯੋਗ ਐਸਐਸਪੀ ਸਾਹਿਬ ਵੱਲੋਂ ਮੁਹਾਲੀ 'ਚ ਜਿਹੜੇ ਸਟਰੀਟ ਕ੍ਰਾਈਮ ਨੂੰ ਪ੍ਰिवेंट ਤੇ ਡਿਟੈਕਟ ਕਰਨ ਲਈ ਜਿਹੜੀ ਮੁਹਿੰਮ ਚਲਾਈ ਗਈ ਹੈ ਉਸ 'ਚ ਥਾਣਾ ਬਲੋਂਗੀ ਦੀ ਟੀਮ ਨੂੰ ਚੰਗੀ ਸਫਲਤਾ ਮਿਲੀ ਜਦੋਂ ਟੋਟਲ 4 ਜਿਹੜੇ ਸਨੇਚਰ ਤੇ ਚੋਰ ਨੇ ਉਹਨਾਂ ਨੂੰ ਕਾਬੂ ਕਰਕੇ ਉਹਨਾਂ 'ਤੇ ਮੁਕੱਦਮਾ ਦਰਜ ਕੀਤਾ ਗਿਆ ਤੇ ਉਹਨਾਂ ਪਾਸੋਂ ਜਿਹੜੇ 11 ਸਨੇਚ ਕੀਤੇ ਹੋਏ ਮੋਬਾਈਲ ਫੋਨ ਇੱਕ ਮੋਟਰਸਾਈਕਲ ਤੇ ਦੋ ਜਿਹੜੇ ਚਾਕੂ ਆਉ ਬਰਾਮਦ ਕੀਤੇ ਗਏ ਹੁਣ ਅਸੀਂ ਮਾਨਯੋਗ ਅਦਾਲਤ ਤੋਂ ਰਿਮਾਂਡ ਹਾਸਲ ਕਰਕੇ ਇਹਨਾਂ ਤੋਂ ਹੋਰ ਡੂੰਘਾਈ ਨਾਲ ਪੁੱਛਗਿੱਛ ਕਰ ਰਹੇ ਹਾਂ ਤਾਂ ਜੋ ਇਹਨਾਂ ਦੇ ਹੋਰ ਜਿਹੜੇ ਸਾਥੀ ਨੇ ਉਹਨਾਂ ਤੇ ਬਾਕੀ ਬੈਕਵਰਡ ਤੇ ਫਾਰਵਰਡ ਲਿੰਕੇਜਸ ਟਰੇਸ ਕੀਤੀਆਂ ਜਾਂ। ਇਹਨਾਂ ਜਿਹੜੇ ਚਾਰ ਦੋਸ਼ੀ ਨੇ ਇਹਨਾਂ ਦੀ ਉਮਰ 19 ਤੋਂ 25 ਸਾਲ ਦੇ ਦਰਮਿਆਨ ਆ ਤੇ ਇਹਨਾਂ ਤੇ ਇੱਕ ਤੇ ਪਹਿਲਾਂ ਦੋ ਮੁਕਦਮੇ ਚੋਰੀ ਤੇ ਸਨੇਚਿੰਗ ਦੇ ਤੇ ਦੂਜੇ ਦੋਹਾਂ ਤੇ ਇੱਕ ਇੱਕ ਮੁਕਦਮਾ ਜਿਹੜਾ ਉਹ ਦਰਦ ਸੀ। ਮਾਨਯੋਗ ਐਸਐਸਪੀ ਸਾਹਿਬ ਵੱਲੋਂ ਮੁਹਾਲੀ ਜਿਹੜੇ ਸਟਰੀਟ ਕਰਾਈਮ ਨੂੰ ਪ੍ਰिवेंट ਤੇ ਡਿਟੈਕਟ ਕਰਨ ਲਈ ਜਿਹੜੀ ਮੁਹਿੰਮ ਚਲਾਈ ਗਈ ਹੈ ਉਸ ਥਾਣਾ ਬਲੰਗੀ ਦੀ ਟੀਮ ਨੂੰ ਚੰਗੀ ਸਫਲਤਾ ਮਿਲੀ। ਜਦੋਂ ਟੋਟਲ ਚਾਰ ਜਿਹੜੇ ਸਨੇਚਰ ਤੇ ਚੋਰ ਨੇ ਉਹਨਾਂ ਨੂੰ ਕਾਬੂ ਕਰਕੇ ਉਨ੍ਹਾਂ ਤੇ ਮੁਕੱਦਮਾ ਦਰਜ ਕੀਤਾ ਗਿਆ ਤੇ ਉਹਨਾਂ ਪਾਸੋਂ ਜਿਹੜੇ 11 ਸਨੇਚ ਕੀਤੇ ਹੋਏ ਮੋਬਾਈਲ ਫੋਨ ਇੱਕ ਮੋਟਰਸਾਈਕਲ ਤੇ ਦੋ ਜਿਹੜੇ ਚਾਕੂ ਆ ਉਹ ਬਰਾਮਦ ਕੀਤੇ ਗਏ। ਹੁਣ ਅਸੀਂ ਮਾਨਯੋਗ ਅਦਾਲਤ ਤੋਂ ਰਿਮਾਂਡ ਹਾਸਲ ਕਰਕੇ ਇਹਨਾਂ ਤੋਂ ਹੋਰ ਡੰਗਾਈ ਨਾਲ ਪੁੱਛਗਿੱਛ ਕਰ ਰਹੇ ਹਾਂ ਤਾਂ ਜੋ ਇਹਨਾਂ ਦੇ ਹੋਰ ਜਿਹੜੇ ਸਾਥੀ ਨੇ ਉਹਨਾਂ ਦਾ ਪਤਾ ਕੀਤਾ ਜਾ ਸਕੇ ਤੇ ਬਾਕੀ ਬੈਕਵਰਡ ਤੇ ਫਾਰਵਰਡ ਲਿੰਕੇਜਸ ਸਟ੍ਰੇਸ ਕੀਤੀਆਂ ਜਾਣ। ਇਹਨਾਂ ਜਿਹੜੇ ਚਾਰ ਦੋਸ਼ੀ ਨੇ ਇਹਨਾਂ ਦੀ ਉਮਰ 19 ਤੋਂ 25 ਸਾਲ ਦੇ ਦਰਮਿਆਨ ਹੈ ਤੇ ਇਹਨਾਂ ਤੇ ਇੱਕ ਤੇ ਪਹਿਲਾਂ ਦੋ ਮੁਕੱਦਮੇ ਚੋਰੀ ਤੇ ਸਨੇਚਿੰਗ ਦੇ ਤੇ ਦੂਜੇ ਦੋਹਾਂ ਤੇ ਇੱਕ ਇੱਕ ਮੁਕੱ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਮੁਹਾਲੀ 'ਚ ਜਿਹੜੇ ਸਟਰੀਟ ਕਰਾਈਮ ਨੂੰ ਪ੍ਰिवेंट ਤੇ ਡਿਟੈਕਟ ਕਰਨ ਲਈ ਜਿਹੜੀ ਮੁਹਿੰਮ ਚਲਾਈ ਗਈ ਹੈ ਉਸ ਸਥਾਨਾ ਬਲੌਂਗੀ ਦੀ ਟੀਮ ਨੂੰ ਚੰਗੀ ਸਫਲਤਾ ਮਿਲੀ ਜਦੋਂ ਟੋਟਲ 4 ਜਿਹੜੇ ਸਨੇਚਰ ਤੇ ਚੋਰ ਨੇ ਉਹਨਾਂ ਨੂੰ ਕਾਬੂ ਕਰਕੇ ਉਹਨਾਂ ਤੇ ਮੁਕੱਦਮਾ ਦਰਜ ਕੀਤਾ ਗਿਆ ਤੇ ਉਹਨਾਂ ਪਾਸੋਂ ਜਿਹੜੇ 11 ਸਨੇਚ ਕੀਤੇ ਹੋਏ ਮੋਬਾਈਲ ਫੋਨ ਇੱਕ ਮੋਟਰਸਾਈਕਲ ਤੇ ਦੋ ਜਿਹੜੇ ਚਾਕੂ ਆਉ ਬਰਾਮਦ ਕੀਤੇ ਗਏ ਹੁਣ ਅਸੀਂ ਮਾਨਯੋਗ ਅਦਾਲਤ ਤੋਂ ਰਿਮਾਂਡ ਹਾਸਲ ਕਰਕੇ ਇਹਨਾਂ ਤੋਂ ਹੋਰ ਡੰਗਾਈ ਨਾਲ ਪੁੱਛਗਿੱਛ ਕਰ ਰਹੇ ਹਾਂ ਤਾ ਜੋ ਇਹਨਾਂ ਦੇ ਹੋਰ ਜਿਹੜੇ ਸਾਥੀ ਨੇ ਉਹਨਾਂ ਦਾ ਪਤਾ ਕੀਤਾ ਜਾ ਸਕੇ ਤੇ ਬਾਕੀ ਬੈਕਵਰਡ ਤੇ ਫਾਰਵਰਡ ਲਿੰਕੇਜਸ ਟ੍ਰੇਸ ਕੀਤੀਆਂ ਜਾਣ ਇਹਨਾਂ ਜਿਹੜੇ ਚਾਰ ਦੋਸ਼ੀ ਨੇ ਇਹਨਾਂ ਦੀ ਉਮਰ 19 ਤੋਂ 25 ਸਾਲ ਦੇ ਦਰਮਿਆਨ ਆ ਤੇ ਇਹਨਾਂ ਤੇ ਇੱਕ ਤੇ ਪਹਿਲਾਂ ਦੋ ਮੁਕੱਦਮੇ ਚੋਰੀ ਤੇ ਸਨੇਚਿੰਗ ਦੇ ਤੇ ਦੂਜੇ ਦੋਹਾਂ ਤੇ ਇੱਕ ਇੱਕ ਮੁਕੱਦਮਾ ਜਿਹੜਾ ਉਹ ਦਰਦ ਸੀ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਮੁਹਾਲੀ 'ਚ ਜਿਹੜੇ ਸਟਰੀਟ ਕ੍ਰਾਈਮ ਨੂੰ ਪ੍ਰिवेंट ਤੇ ਡਿਟੈਕਟ ਕਰਨ ਲਈ ਜਿਹੜੀ ਮੁਹਿੰਮ ਚਲਾਈ ਗਈ ਹੈ ਉਸ ਥਾਣਾ ਬਲੋਂਗੀ ਦੀ ਟੀਮ ਨੂੰ ਚੰਗੀ ਸਫਲਤਾ ਮਿਲੀ ਜਦੋਂ ਟੋਟਲ 4 ਜਿਹੜੇ ਸਨੇਚਰ ਤੇ ਚੋਰ ਨੇ ਉਹਨਾਂ ਨੂੰ ਕਾਬੂ ਕਰਕੇ ਉਹਨਾਂ ਤੇ ਮੁਕੱਦਮਾ ਦਰਜ ਕੀਤਾ ਗਿਆ ਤੇ ਉਹਨਾਂ ਪਾਸੋਂ ਜਿਹੜੇ 11 ਸਨੇਚ ਕੀਤੇ ਹੋਏ ਮੋਬਾਈਲ ਫੋਨ ਇੱਕ ਮੋਟਰਸਾਈਕਲ ਤੇ ਦੋ ਜਿਹੜੇ ਚਾਕੂ ਆਉ ਬਰਾਮਦ ਕੀਤੇ ਗਏ। ਹੁਣ ਅਸੀਂ ਮਾਨਯੋਗ ਅਦਾਲਤ ਤੋਂ ਰਿਮਾਂਡ ਹਾਸਲ ਕਰਕੇ ਇਹਨਾਂ ਤੋਂ ਹੋਰ ਡੰਗਾਈ ਨਾਲ ਪੁੱਛਗਿੱਛ ਕਰ ਰਹੇ ਹਾਂ ਤਾਂ ਜੋ ਇਹਨਾਂ ਦੇ ਹੋਰ ਜਿਹੜੇ ਸਾਥੀ ਨੇ ਉਹਨਾਂ ਦਾ ਪਤਾ ਕੀਤਾ ਜਾ ਸਕੇ ਤੇ ਬਾਕੀ ਬੈਕਵਰਡ ਤੇ ਫਾਰਵਰਡ ਲਿੰਕੇਜਸ ਟ੍ਰੇਸ ਕੀਤੀਆਂ ਜਾਣ। ਇਹਨਾਂ ਜਿਹੜੇ 4 ਦੋਸ਼ੀ ਨੇ ਇਹਨਾਂ ਦੀ ਉਮਰ 19 ਤੋਂ 25 ਸਾਲ ਦੇ ਦਰਮਿਆਨ ਆ ਤੇ ਇਹਨਾਂ ਤੇ ਇੱਕ ਤੇ ਪਹਿਲਾਂ ਦੋ ਮੁਕੱਦਮੇ ਚੋਰੀ ਤੇ ਸਨੇਚਿੰਗ ਦੇ ਤੇ ਦੂਜੇ ਦੋਹਾਂ ਤੇ ਇੱਕ ਇੱਕ ਮੁਕੱਦਮਾ ਜਿਹੜਾ ਉਹ ਦਰਜ ਸੀ। ਮਾਨਯੋਗ ਐਸਐਸਪੀ ਸਾਹਿਬ ਵੱਲੋਂ ਮੁਹਾਲੀ 'ਚ ਜਿਹੜੇ ਸਟਰੀਟ ਕਰਾਈਮ ਨੂੰ ਪ੍ਰिवेंट ਤੇ ਡਿਟੈਕਟ ਕਰਨ ਲਈ ਜਿਹੜੀ ਮੁਹਿੰਮ ਚਲਾਈ ਗਈ ਆ ਉਸ ਥਾਣਾ ਬਲੋਂਗੀ ਦੀ ਟੀਮ ਨੂੰ ਚੰਗੀ ਸਫਲਤਾ ਮਿਲੀ। ਜਦੋਂ ਟੋਟਲ 4 ਜਿਹੜੇ ਸਨੇਚਰ ਤੇ ਚੋਰ ਨੇ ਉਹਨਾਂ ਨੂੰ ਕਾਬੂ ਕਰਕੇ ਉਹਨਾਂ ਤੇ ਮੁਕੱਦਮਾ ਦਰਜ ਕੀਤਾ ਗਿਆ ਤੇ ਉਹਨਾਂ ਪਾਸੋਂ ਜਿਹੜੇ 11 ਸਨੇਚ ਕੀਤੇ ਹੋਏ ਮੋਬਾਈਲ ਫੋਨ, ਇੱਕ ਮੋਟਰਸਾਈਕਲ ਤੇ ਦੋ ਜਿਹੜੇ ਚਾਕੂ ਆ ਉਹ ਬਰਾਮਦ ਕੀਤੇ ਗਏ। ਹੁਣ ਅਸੀਂ ਮਾਨਯੋਗ ਅਦਾਲਤ ਤੋਂ ਰਿਮਾਂਡ ਹਾਸਲ ਕਰਕੇ ਇਹਨਾਂ ਤੋਂ ਹੋਰ ਡੂੰਘਾਈ ਨਾਲ ਪੁੱਛਗਿੱਛ ਕਰ ਰਹੇ ਹਾਂ ਤਾਂ ਜੋ ਇਹਨਾਂ ਦੇ ਹੋਰ ਜਿਹੜੇ ਸਾਥੀ ਨੇ ਉਹਨਾਂ ਦਾ ਪਤਾ ਕੀਤਾ ਜਾ ਸਕੇ ਤੇ ਬਾਕੀ ਬੈਕਵਰਡ ਤੇ ਫਾਰਵਰਡ ਲਿੰਕੇਜਸ ਟ੍ਰੇਸ ਕੀਤੀਆਂ ਜਾਣ ਇਹਨਾਂ ਜਿਹੜੇ ਚਾਰ ਦੋਸ਼ੀ ਨੇ ਇਹਨਾਂ ਦੀ ਉਮਰ 19 ਤੋਂ 25 ਸਾਲ ਦੇ ਦਰਮਿਆਨ ਹੈ ਤੇ ਇਹਨਾਂ ਤੇ ਇੱਕ ਤੇ ਪਹਿਲਾਂ ਦੋ ਮੁਕੱਦਮੇ ਚੋਰੀ ਤੇ ਸਨੇਚਿੰਗ ਦੇ ਤੇ ਦੂਜੇ ਦੋਹਾਂ ਤੇ ਇੱਕ ਇੱਕ ਮੁਕੱਦਮਾ ਜਿਹੜਾ ਉਹ ਦਰਦ ਸੀ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਮੁਹਾਲੀ ਜਿਹੜੇ ਸਟਰੀਟ ਕਰਾਈਮ ਨੂੰ ਪ੍ਰिवेंट ਤੇ ਡਿਟੈਕਟ ਕਰਨ ਲਈ ਜਿਹੜੀ ਮੁਹਿੰਮ ਚਲਾਈ ਗਈ ਹੈ ਉਸ ਥਾਣਾ ਬਲੋਂਗੀ ਦੀ ਟੀਮ ਨੂੰ ਚੰਗੀ ਸਫਲਤਾ ਮਿਲੀ ਜਦੋਂ ਟੋਟਲ 4 ਜਿਹੜੇ ਸਨੇਚਰ ਤੇ ਚੋਰ ਨੇ ਉਹਨਾਂ ਨੂੰ ਕਾਬੂ ਕਰਕੇ ਉਹਨਾਂ ਤੇ ਮੁਕੱਦਮਾ ਦਰਜ ਕੀਤਾ ਗਿਆ ਤੇ ਉਹਨਾਂ ਪਾਸੋਂ ਜਿਹੜੇ 11 ਸਨੇਚ ਕੀਤੇ ਹੋਏ ਮੋਬਾਈਲ ਫੋਨ ਇੱਕ ਮੋਟਰਸਾਈਕਲ ਤੇ ਦੋ ਜਿਹੜੇ ਚਾਕੂ ਆ ਉਬਰਾਮਿਤ ਕੀਤੇ ਗਏ ਹੁਣ ਅਸੀਂ ਮਾਨਯੋਗ ਅਦਾਲਤ ਤੋਂ ਰਿਮਾਂਡ ਹਾਸਲ ਕਰਕੇ ਇਹਨਾਂ ਤੋਂ ਹੋਰ ਡੂੰਘਾਈ ਨਾਲ ਪੁੱਛਗਿੱਛ ਕਰ ਰਹੇ ਹਾਂ ਤਾਂ ਜੋ ਇਹਨਾਂ ਦੇ ਹੋਰ ਜਿਹੜੇ ਸਾਥੀ ਨੇ ਉਹਨਾਂ ਦਾ ਪਤਾ ਕੀਤਾ ਜਾ ਸ ਤੇ ਬਾਕੀ ਬੈਕਵਰਡ ਤੇ ਫਾਰਵਰਡ ਲਿੰਕੇਜਸ ਸਟ੍ਰੇਸ ਕੀਤੀਆਂ ਜਾਂ ਇਹਨਾਂ ਜਿਹੜੇ ਚਾਰ ਦੋਸ਼ੀ ਨੇ ਇਹਨਾਂ ਦੀ ਉਮਰ 19 ਤੋਂ 25 ਸਾਲ ਦੇ ਦਰਮਿਆਨ ਤੇ ਇਹਨਾਂ ਤੇ ਇੱਕ ਤੇ ਪਹਿਲਾਂ ਦੋ ਮੁਕੱਦਮੇ ਚੋਰੀ ਤੇ ਸਨੇਚਿੰਗ ਦੇ ਤੇ ਦੂਜੇ ਦੋਹਾਂ ਤੇ ਇੱਕ ਇੱਕ ਮੁਕੱਦਮਾ ਜਿਹੜਾ ਉਹ ਦਰਜ ਸੀ